ਜ਼ਿਲ੍ਹਾ Mohali ਦੇ ਪਿੰਡ ਝੰਜੇੜੀ ਦੀ ਜ਼ਮੀਨ ਦਾ ਮਾਮਲਾ ਇੱਕ ਵਾਰ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਹੁਣ ਪੰਜਾਬ ਸਰਕਾਰ ਇਸ ਜ਼ਮੀਨ ਤੇ ਕੂੜੇ ਦਾ ਡੰਪ ਬਣਾਉਣ ਜਾ ਰਹੀ ਹੈ। ਹਾਲਾਂਕਿ ਪਹਿਲਾਂ ਵੀ ਪ੍ਰਸ਼ਾਸਨ ਵੱਲੋਂ ਕਈ ਵਾਰ ਪਿੰਡ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕਾਮਯਾਬੀ ਹਾਸਲ ਨਾ ਹੋਈ। ਹੁਣ ਇਸ ਜ਼ਮੀਨ ਤੇ ਕੂੜੇ ਦਾ ਡੰਪ ਬਣਾਉਣ ਦੀ ਤਜਵੀਜ਼ ਸਾਹਮਣੇ ਆਈ ਹੈ, ਜਿਸ ਦਾ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦਰਅਸਲ ਇਹ ਵਿਵਾਦ ਉਸ ਵੇਲੇ ਖੜਾ ਹੋਇਆ ਜਦ Mohali ਦੇ ਮੇਅਰ ਅਮਰਜੀਤ ਸਿੰਘ ਵੱਲੋਂ ਇਸ ਜ਼ਮੀਨ ਤੇ ਕੂੜੇ ਦਾ ਡੰਪ ਬਣਾਉਣ ਦੀ ਗੱਲ ਆਖੀ ਗਈ। ਇਸ ਸੰਬੰਧੀ ਜਦ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੂੜੇ ਦਾ ਡੰਪ ਬਣਾਉਣ ਤੋਂ ਕੋਰੀ ਨਾਂਹ ਕਰ ਦਿੱਤੀ। ਇਸ ਸੰਬੰਧੀ ਤਰਕ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਹਿਲਾਂ ਤਾਂ ਇਹ ਜ਼ਮੀਨ GMADA ਦੀ ਨਹੀਂ, ਦੂਜਾ ਭਾਰਤਮਾਲਾ ਪ੍ਰੋਜੈਕਟ ਦੇ ਬਿਲਕੁਲ ਨੇੜੇ ਹੈ। ਉਹਨਾਂ ਕਿਹਾ ਕਿ ਇਸ ਜ਼ਮੀਨ ਦੇ ਨੇੜੇ ਕਈ ਸਕੂਲ, ਕਾਲਜ ਤੇ ਤਕਰੀਬਨ ਸੋਲਾਂ ਪਿੰਡ ਇਲਾਕੇ ਦੇ ਦੋ ਤੋਂ ਤਿੰਨ ਕਿਲੋਮੀਟਰ ਦੇ ਵਿੱਚ ਆਉਂਦੇ ਨੇ। ਜੇਕਰ ਇੱਥੇ ਡੰਪ ਬਣਦਾ ਹੈ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ ਅਤੇ ਕੂੜੇ ਕਾਰਨ ਬਿਮਾਰੀਆਂ ਫੈਲਣਗੀਆਂ।
ਪਿਛਲੇ ਸਮੇਂ 'ਚ ਅਸੀਂ ਦੇਖਿਆ, ਮੇਅਰ ਸਾਹਿਬ ਦਾ ਬਿਆਨ ਸੁਣਿਆ ਕਿ ਉਹ GMADA 'ਚ ਗਏ ਆ ਕਿ ਸਾਨੂੰ GMADA ਲਈ ਜਗ੍ਹਾ ਦਿੱਤੀ ਜਾਵੇ। ਪਹਿਲਾਂ ਹੀ ਤੁਸੀਂ ਆਲਰੇਡੀ ਸੰਘਰਸ਼ 'ਚ ਉਦੋਂ ਤੋਂ ਹੀ ਇਨਵੋਲਵ ਹੋ, ਸੰਘਰਸ਼ ਚੱਲ ਰਿਹਾ ਸਾਡਾ, ਪ੍ਰਸ਼ਾਸਨ ਨਾਲ ਚੱਲ ਰਿਹਾ, ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ ਹੈ। ਪਰ GMADA ਨੇ ਜੋ ਮੇਅਰ ਸਾਹਿਬ ਨੂੰ ਕਿਹਾ ਕਿ ਝੰਜੇੜੀ ਅਸੀਂ ਚਾਲੀ ਪੰਤਾਲੀ ਕਿੱਲੇ ਰਿਕਵਾਇਰ ਕੀਤੇ ਆ, ਕਬਜ਼ਾ ਲਿਆ, ਉਹਨਾਂ ਤੇ ਤੁਹਾਨੂੰ ਡੰਪ ਬਣਾਉਣ ਦੀ ਉਹ ਜਗ੍ਹਾ ਦੇ ਦਿੰਦੇ ਆ। ਤੇ ਮੇਅਰ ਸਾਹਿਬ ਦਾ ਬਿਆਨ ਸੁਣਿਆ ਤੇ ਅਸੀਂ ਹਰਕਤ ਚ ਆਏ, ਕਿਉਂਕਿ ਸਾਡੇ ਪਿੰਡ ਦੇ ਨੇੜੇ ਨੇੜੇ ਸਿਰਫ ਡੇਢ ਕਿਲੋਮੀਟਰ ਦਾ ਡਿਸਟੈਂਸ ਹੈ, ਜਿਹੜੇ ਪਿੰਡ ਨੇੜੇ ਨੇੜੇ ਆ, ਅੱਠ ਦਸ ਦਸ ਪਿੰਡ ਨੇੜੇ ਨੇੜੇ ਹੈ। ਭਾਰਤਮਾਲਾ ਪ੍ਰੋਜੈਕਟ ਬਣ ਰਿਹਾ ਹੈ, ਸਾਡੇ ਪਿੰਡ ਇੱਕ ਐਜੂਕੇਸ਼ਨ ਹੱਬ ਬਣ ਚੁੱਕਿਆ। ਮੈਂ ਇੱਕ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਪ੍ਰਸ਼ਾਸਨ ਨੂੰ ਵੀ, GMADA ਪ੍ਰਸ਼ਾਸਨ ਨੂੰ ਵੀ, ਮੇਅਰ ਸਾਹਿਬ ਨੂੰ ਵੀ, ਕਿ ਕਿਆ ਸ਼ਹਿਰਾਂ 'ਚ ਬੰਦੇ ਵੱਸਦੇ, ਪਿੰਡਾਂ 'ਚ ਬੰਦੇ ਨਹੀਂ ਵੱਸਦੇ, ਪਿੰਡਾਂ 'ਚ ਡੰਗਰ ਵੱਸਦੇ? ਜਿਹੜੀ ਬਿਮਾਰੀ ਤੋਂ ਇਹ ਭੱਜ ਕੇ ਇੱਥੇ ਡੰਪਿੰਗ ਗਰਾਊਂਡ ਲਿਆ ਰਹੇ ਆ ਸ਼ਹਿਰ ਤੋਂ, ਕਿਆ ਇੱਥੇ ਨਹੀਂ ਲੋਕ ਮਰਨਗੇ, ਕੈਂਸਰ ਦੇ ਮਰੀਜ਼ ਹੋਣਗੇ? ਤੇ ਇਹਦੇ ਨਾਲੋਂ ਤਾਂ ਅਸੀਂ ਹੁਣ ਸੰਘਰਸ਼ ਕਰਕੇ ਮਰਾਂਗੇ। ਤੁਹਾਡੇ ਮਾਧਿਅਮ ਤੋਂ ਇਹੀ ਦੱਸਣਾ ਚਾਹੁੰਦਾ ਕਿ ਡੰਪਿੰਗ ਗਰਾਊਂਡ ਕੀ ਹੈ। ਅਸੀਂ ਜ਼ਮੀਨ ਦਾ ਇੱਕ ਇੰਚਾ ਸ਼ਹਿ ਇੱਕ ਇੰਚ ਨਹੀਂ ਸ਼ਹਿਰ ਨੂੰ ਲੈਣ ਦਿੰਦੇ, ਨਾ ਕਿਸੇ ਪ੍ਰਸ਼ਾਸਨ ਨੂੰ।
ਉਧਰ ਇਸ ਬਾਰੇ ਜਦ Mohali ਦੇ ਮੇਅਰ ਤੱਕ ਪਹੁੰਚ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਕੂੜੇ ਦੇ ਡੰਪ ਦੀ ਥਾਂ ਉਹਨਾਂ GMADA ਤੋਂ ਮੰਗੀ ਸੀ, ਪਰ GMADA ਨੇ ਇਹ ਜ਼ਮੀਨ ਅਲਾਟ ਕਰਨ ਦੀ ਗੱਲ ਆਖੀ ਹੈ। ਮੇਅਰ ਨੇ ਆਪਣੀ ਸਫਾਈ ਦਿੰਦਿਆਂ ਆਖਿਆ ਕਿ ਉਹਨਾਂ ਆਪਣੇ ਵੱਲੋਂ ਝੰਜੇੜੀ ਪਿੰਡ ਦੀ ਜ਼ਮੀਨ ਦੀ ਮੰਗ ਨਹੀਂ ਕੀਤੀ, ਸਗੋਂ GMADA ਨੇ ਪਿੰਡ ਦੀ ਜ਼ਮੀਨ ਦੇਣ ਦਾ ਉਹਨਾਂ ਨਾਲ ਵਾਅਦਾ ਕੀਤਾ ਹੈ।
ਸਾਡੇ ਏਰੀਏ ਦੇ ਵਿੱਚ ਡੰਪਿੰਗ ਗਰਾਊਂਡ ਪਹਿਲਾਂ ਜਿਹੜਾ ਸੀਗਾ ਨਾ, ਇੱਕ ਜਗ੍ਹਾ ਤੇ ਢੇਰ ਲੱਗਦਾ ਸੀ ਕੂੜੇ ਦਾ ਬਹੁਤ ਵੱਡਾ ਨਾ, ਉਸ ਤੋਂ ਬਾਅਦ ਕੀ ਹੋਇਆ ਕਿ ਐਨਜੀਟੀ ਡਾਇਰੈਕਸ਼ਨ ਆਈ ਔਰ ਉਹ ਹਾਈ ਕੋਰਟ ਦੇ ਵਿੱਚ ਵੀ ਚੈਲੰਜ ਹੋਈ, ਔਰ ਉਸ ਤੋਂ ਬਾਅਦ ਹਾਈ ਕੋਰਟ ਦੀ ਡਾਇਰੈਕਸ਼ਨ ਆਈ ਕਿ ਜੀ ਤੁਸੀਂ ਕਿਸੇ ਵੀ ਜਗ੍ਹਾ ਤੇ ਕੂੜੇ ਦਾ ਕੋਈ ਵੱਡਾ ਢੇਰ ਨਹੀਂ ਲਾ ਸਕਦੇ, ਤੁਹਾਨੂੰ ਜਿਹੜਾ ਤੁਹਾਡਾ ਕੂੜਾ ਹੈਗਾ ਉਹ ਨਾਲ ਨਾਲ ਪ੍ਰੋਸੈਸ ਕਰਨਾ ਪੈਣਾ। ਤੇ ਉਹ ਇਸ ਕਰਕੇ ਜਿਹੜੀ ਸਾਡੀ ਮਤਲਬ ਉਹ ਕੂੜਾ ਸੀਗਾ ਉਹ ਪ੍ਰੋਪਰ ਮਤਲਬ ਜਿਹੜਾ ਸੀਗਾ ਉਹ ਕਲੀਅਰ ਨਹੀਂ ਹੋਇਆ ਤੇ ਕਈ ਜਗ੍ਹਾ ਤੇ ਢੇਰ ਲੱਗੇ ਕੂੜੇ ਦੇ। ਉਸ ਤੋਂ ਬਾਅਦ ਉਹ ਸਾਰੇ ਕੌਂਸਲਰ ਸਾਹਿਬਾਨ, ਲੋਕਲ ਲੋਕ ਸਾਰੇ ਉੱਥੋਂ ਦੇ ਇਕੱਠੇ ਹੋ ਕੇ ਮੇਰੇ ਕੋਲ ਆਏ ਕਿ ਜੀ ਇਸ ਤਾਂ ਬੜੀ ਸਮੱਸਿਆ ਦੇ ਵਿੱਚ ਹੈਗੇ ਆ। ਤੇ ਮੈਨੂੰ ਪਤਾ ਸੀਗਾ ਕਿਉਂਕਿ ਮੈਂ ਵੀ ਟਾਈਮ ਟਾਈਮ ਜਾਂਦਾ ਰਹਿੰਦਾ ਸੀਗਾ ਉੱਥੇ। ਤੇ ਮੈਂ ਗਿਆ GMADA ਸੀਏ ਕੋਲੇ, ਮੈਂ ਜਾ ਕੇ ਉਹਨੂੰ ਦੱਸੀ ਸਾਡੀ ਆਹ ਪ੍ਰੋਬਲਮ ਹੈਗੀ ਆ, ਸਾਨੂੰ ਤੁਹਾਡੇ ਕੋਲ ਕਾਰਪ GMADA ਕੋਲੇ ਬਹੁਤ ਵੱਡਾ ਏਰੀਆ ਹੈਗਾ, ਸਾਨੂੰ ਕਿਤੇ ਵੀ ਜਗ੍ਹਾ ਦਿਓ ਕਿ ਅਸੀਂ ਉੱਥੇ ਜਾ ਕੇ ਥੋੜ੍ਹਾ ਕੂੜਾ ਰੱਖ ਕੇ ਆਪਣਾ ਪ੍ਰੋਸੈਸ ਉਹਨੂੰ ਕਰ ਲਈਏ ਤੇ ਉਸ ਤੋਂ ਬਾਅਦ ਉਹ ਜਿਹੜੀ ਕੰਪਨੀ ਹੈਗੀ ਆਪਣੀ ਆਪ ਉਹਨੂੰ ਕੂੜੇ ਨੂੰ ਗਿੱਲਾ ਸੁੱਕਾ ਵੱਖਰਾ ਵੱਖਰਾ ਕਰਕੇ ਲਿਜਾ ਸਕੇ। ਪਰ ਉਹਨਾਂ ਨੇ ਮੈਨੂੰ ਅੱਗਿਓਂ ਕਿਹਾ ਕਿ ਜੀ ਸਾਡੇ ਕੋਲੇ ਇੱਕ ਫਿਲਹਾਲ ਕੋਈ ਹੋਰ ਜਗ੍ਹਾ ਹੈ ਨਹੀਂ, ਸਾਡੇ ਕੋਲ ਇੱਕ ਜਗ੍ਹਾ ਹੈਗੀ ਆ, ਉਹ ਝੰਜੇੜੀ ਪਿੰਡ ਦੀ ਜਗ੍ਹਾ ਹੈਗੀ ਆ। ਮੈਂ ਉਹ ਮੇਰੀ ਬੇਨਤੀ ਹੈ ਕਿ ਅਸਾਂ ਇਹੋ ਜਿਹੀ ਕੋਈ ਕਨਫਿਊਜ਼ਨ ਨਹੀਂ ਹੈਗੀ ਕਿ ਆਪਾਂ ਝੰਜੇੜੀ ਵਾਸਤੇ ਮੈਂ ਕੋਈ ਗੱਲ ਕਰਦਾ। ਮੈਂ ਤਾਂ ਸਿੰਪਲ ਇਹ ਹੈ ਕਿ ਜਗ੍ਹਾ ਮੰਗਦਾ ਕਿ ਸਾਨੂੰ Mohali ਦੇ ਵਿੱਚ ਜਿਹੜਾ ਸਾਨੂੰ ਪਰੇਸ਼ਾਨੀ ਆ ਰਹੀ ਆ, ਅਸੀਂ ਘਰਾਂ ਦੇ ਨੇੜੇ ਕੂੜਾ ਰੱਖਦੇ ਹਾਂ, ਅਸੀਂ ਉਹ ਕੂੜਾ ਕਿਤੇ ਬਾਹਰ ਲੈ ਕੇ ਜਾ ਸਕੀਏ।
ਇਸ ਮਾਮਲੇ ਸੰਬੰਧੀ ਜਦ GMADA ਤੱਕ ਪਹੁੰਚ ਕੀਤੀ ਗਈ ਤਾਂ ਕੋਈ ਵੀ ਅਫਸਰ ਇਸ ਮੁੱਦੇ ਤੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਸੀ। ਦੂਜੇ ਪਾਸੇ ਪਿੰਡ ਵਾਸੀਆਂ ਨੇ ਸਾਫ਼ ਕਰ ਦਿੱਤਾ ਹੈ ਕਿ ਇਹ ਜ਼ਮੀਨ ਜਦ GMADA ਦੀ ਹੈ ਹੀ ਨਹੀਂ ਤਾਂ ਫੇਰ ਉਹ ਇੱਥੇ ਕਿਸੇ ਵੀ ਕੀਮਤ ਤੇ ਕੂੜੇ ਦਾ ਡੰਪ ਨਹੀਂ ਬਣਨ ਦੇਣਗੇ। PTC News ਦੇ ਲਈ Mohali ਤੋਂ ਜਸਪ੍ਰੀਤ ਅਸ਼ਕ ਦੀ ਰਿਪੋਰਟ।